ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਅੱਜ ਦੀ ਵੀਡੀਓ ਹੈ ਤਾਂ ਖਾਣ ਵਾਲੀ ਚੀਜ਼ ਆ, ਹੁਣ ਗਰਮੀਆਂ ਵਿੱਚ ਤਾਂ ਆਪਾਂ ਉਹ ਤੋਂ ਬਗੈਰ ਬਚਦੇ ਨਹੀਂ, ਉਹ ਹੈਗਾ ਦਹੀਂ ਲੱਸੀ। ਠੀਕ ਆ, ਪਰ ਹੁੰਦੀ ਹੁਣ ਗਰਮੀ ਬਹੁਤ ਜ਼ਿਆਦਾ ਹੈ, ਤੁਹਾਨੂੰ ਹੀ ਪਤਾ ਦਹੀਂ ਖੱਟਾ ਹੋ ਜਾਂਦਾ ਜਾਂ ਦਹੀਂ ਉਫਲ ਜੇ ਜਾਂਦਾ ਏ। ਜਿੰਨਾ ਮਰਜ਼ੀ ਆਪਾਂ ਸਹੀ ਤਰੀਕੇ ਨਾਲ ਜਮਾਈਏ ਪਰ ਦਹੀਂ ਬਿਲਕੁਲ ਸਹੀ ਨਹੀਂ ਬਣਦਾ, ਹੋਰ ਹੀ ਪਾਟ ਜੇ ਜਾਂਦਾ ਦਹੀਂ ਤੇ ਬਾਕੀ ਖੱਟਾ ਹੋ ਜਾਂਦਾ, ਬਹੁਤ ਹੀ ਜ਼ਿਆਦਾ ਖੱਟਾ ਜੰਮਦਾ ਦਹੀਂ। ਗਰਮੀ ਹੁੰਦੀ ਹੈ, ਗਰਮੀ ਕਾਰਨ ਹਨਾ। ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤੇ ਆਸਾਨ ਜਿਹਾ ਤਰੀਕਾ ਦੱਸਦੇ ਹਾਂ ਦਹੀਂ ਜਮਾਉਣ ਦਾ। ਨਾ ਤਾਂ ਆਪਾਂ ਦਹੀਂ ਨੂੰ ਉਬਾਲਣਾ, ਸੌਰੀ, ਦੁੱਧ ਨੂੰ ਉਬਾਲਣਾ ਏ, ਨਾ ਠੰਡਾ ਕਰਨ ਦਾ ਜੱਬ। ਮਿੰਟੋ ਮਿੰਟ ਆਪਣਾ ਦਹੀਂ ਬਿਲਕੁਲ ਫੁੱਟ ਵਧੀਆ ਦਹੀਂ ਦੇ ਜੰਮਣਗੇ ਤੇ ਦਹੀਂ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਊਗਾ, ਬਿਲਕੁਲ ਦਹੀਂ ਸਾਫ਼ ਸੁਥਰਾ ਤੇ ਬਿਲਕੁਲ ਮਿੱਠਾ ਹੋਊਗਾ, ਦਹੀਂ ਖੱਟਾ ਨਹੀਂ ਹੋਊਗਾ। ਬਹੁਤ ਹੀ ਆਸਾਨ ਜਿਹਾ ਤਰੀਕਾ ਦਹੀਂ ਨੂੰ ਜਮਾਉਣ ਦਾ। ਤੁਸੀਂ ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਫਿਰ ਪਤਾ ਲੱਗ ਜੂਗਾ ਆਪਾਂ ਦਹੀਂ ਕਿਸ ਤਰੀਕੇ ਨਾਲ ਜਮਾਉਂਦੇ ਆ ਘਰ ਵਿੱਚ। ਅੱਜ ਤੁਹਾਨੂੰ ਤਰੀਕਾ ਦੱਸੀਏ। ਹਾਂਜੀ, ਪਹਿਲੀ ਗੱਲ ਤੁਸੀਂ ਬੱਕਰੀਆਂ ਦੀ ਆਵਾਜ਼ਾਂ ਨੂੰ ਇਗਨੋਰ ਕਰਿਓ, ਉਹ ਐਵੇਂ ਬਾਹਰ ਨਾ ਰੌਲੇ ਪਾਈ ਜਾਂਦੀਆਂ ਏ ਤੇ ਕਿਉਂਕਿ ਪਸ਼ੂਆਂ ਵਾਲਾ ਘਰ ਆ, ਤੁਹਾਨੂੰ ਪਤਾ ਇਹਨਾਂ ਦੀਆਂ ਆਵਾਜ਼ਾਂ ਤਾਂ ਆਉਣੀਆਂ ਹੀ ਆ ਵਿੱਚ, ਹਨਾ, ਮਾਫ ਕਰਿਓ। ਤੇ ਆਪਾਂ ਤੁਹਾਨੂੰ ਵੀਡੀਓ ਦੱਸਣ ਲੱਗੇ ਸੀ ਦਹੀਂ ਕਿਵੇਂ ਜਮਾ ਸਕਦੇ ਆ। ਪਹਿਲਾ ਨੰਬਰ, ਆਪਾਂ ਧਾਰ ਜਦੋਂ ਕੱਢ ਕੇ ਲਿਆਂਦੀ ਦੁੱਧ ਬਾਲਟੀ 'ਚ ਹੁੰਦਾ ਹੀ ਆ, ਸੱਜਰਾ ਸੱਜਰਾ ਦੁੱਧ ਜਦੋਂ ਚੋ ਕੇ ਲਿਆਂਦਾ ਉਦੋਂ ਹੀ ਆਪਾਂ ਯੂਜ਼ ਕਰਨਾ ਏ। ਆਪਾਂ ਇੱਥੋਂ ਸੱਜਰਾ ਦੁੱਧ ਕੱਢ ਕੇ ਲਿਆਂਦਾ ਸੀ ਗਾਂ ਦਾ। ਇੱਕ ਆਪਾਂ ਲੈ ਲਿਆ ਡੋਲੂ, ਬਿਲਕੁਲ ਸਾਫ਼ ਡੋਲੂ ਲੈਣਾ। ਤੁਸੀਂ ਕੀ ਕਰਨਾ, ਸੱਜਰਾ ਦੁੱਧ ਚੋਇਆ ਹੋਇਆ, ਇੱਕ ਮਿੰਟ। ਹਾਂਜੀ, ਤੁਸੀਂ ਕੀ ਕਰਨਾ, ਇੱਕ ਚਾਹ ਪੌਣੀ ਲੈਣੀ ਆ, ਕਿਉਂਕਿ ਦੁੱਧ ਵਿੱਚ ਵਾਲ ਵਗੈਰਾ ਕਈ ਵਾਰ ਕੋਈ ਚੀਜ਼ ਹੁੰਦੀ ਆ, ਦੁੱਧ ਨੂੰ ਪੁਣ ਲੈਣਾ। ਜਿੰਨਾ ਕੁ ਤੁਸੀਂ ਦਹੀਂ ਜਮਾਉਣਾ, ਸੱਜਰਾ ਦੁੱਧ ਗਾਂ ਦਾ ਚਾਹੇ ਮੱਝ ਦਾ, ਬਿਲਕੁਲ ਆਪਾਂ ਇਦਾਂ ਪੁਣ ਲਿਆ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਜਾਗ ਪਾ ਦੇਣਾ ਕੱਚੇ ਦੁੱਧ ਦੇ ਵਿੱਚ ਹੀ, ਬਸ ਸਿਰਫ ਮਾੜਾ ਜਾਗ ਪਾਉਣਾ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਬਾਹਰ ਲਿਜਾ ਕੇ ਟੰਗ ਦੇਣਾ। ਹਾਂਜੀ, ਆਪਾਂ ਬਾਹਰ ਕਿੱਲੇ ਤੇ ਇੱਥੇ ਦੁੱਧ ਇਹਨੂੰ ਟੰਗ ਦੇਣਾ। ਬਸ ਇਹ ਦਹੀਂ ਆਪਣਾ ਜੰਮ ਕੇ ਤਿਆਰ ਹੋ ਜਾਣਾ, ਬਿਲਕੁਲ ਵੀ ਖੱਟਾ ਦਹੀਂ ਨਹੀਂ ਹੋਣਾ। ਆਪਾਂ ਕੱਚੇ ਦੁੱਧ ਨੂੰ ਚੋਏ ਹੋਏ ਨੂੰ ਜਾਗ ਲਾਉਣਾ, ਕਿਉਂਕਿ ਉਹ ਜਦੋਂ ਧਾਰ ਚੋ ਕੇ ਲਿਆਉਂਦੇ ਦੁੱਧ ਗਰਮ ਕੋਸਾ ਜਿਹਾ ਹੁੰਦਾ ਏ। ਹਾਂਜੀ, ਇਸ ਤਰੀਕੇ ਨਾਲ ਆਪਾਂ ਦਹੀਂ ਨੂੰ ਜਮਾ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਦੁੱਧ ਚੋ ਕੇ ਲਿਆਉਂਦੇ ਆ ਹਨਾ, ਦੁੱਧ ਗਰਮ ਹੁੰਦਾ, ਕੋਸਾ ਹੁੰਦਾ, ਉਸੇ ਵਿੱਚ ਆਪਾਂ ਗਰਮੀਆਂ ਵਿੱਚ ਦੁੱਧ ਨੂੰ ਪੁਣ ਕੇ ਡੋਲੂ 'ਚ ਭਾਂਡੇ 'ਚ ਕਿਸੇ 'ਚ ਪਾ ਕੇ ਬਾਹਰ ਟੰਗ ਦੋ, ਮਾੜਾ ਜਿਹਾ ਲਾ ਦੋ ਜਾਗ ਤੇ ਨਾ ਦਹੀਂ ਖੱਟਾ ਹੋਊਗਾ, ਨਾ ਦਹੀਂ ਦੇ ਵਿੱਚ ਹਨਾ ਵੀ ਪਾਣੀ ਜਿਹਾ ਹੋਊਗਾ, ਨਾ ਦਹੀਂ ਹੋਰ ਹੀ ਵੀ ਉਫਲਿਆ ਜੰਮੂਗਾ, ਬਿਲਕੁਲ ਸਹੀ ਤੇ ਫੁੱਟਾਂ ਵਾਲਾ ਦਹੀਂ ਜੰਮੂਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਪਲੀਜ਼ ਸਾਡੇ ਚੈਨਲ ਤੇ ਵਿਊ ਬਹੁਤ ਘੱਟ ਆਉਂਦੇ ਆ, ਹੁਣ ਤੁਸੀਂ ਵੀਡੀਓ ਦੇਖਿਆ ਕਰੋ ਤੇ ਰੀਚ ਵਧਾਓ ਚੈਨਲ ਦੀ, ਹਨਾ। ਤੇ ਚਲੋ ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.